ਮੈਂ ਜੱਟ ਤੇ ਜੂਲੀਅਟ ਜੀ ਅਸੀਂ ਵੀ ਜੱਟ ਤੇ ਮੇਰੀ ਜੂਲੀਅਟ ਫਿਲਮ ਦੇ ਵਿੱਚ ਮੈਂ ਨੀਰੂ ਜੀ ਦੇ ਕਰੈਕਟਰ ਨੂੰ ਪਿਆਰ ਕਰਦਾ ਕਿਉਂਕਿ ਮੈਨੂੰ ਆ ਕਿ ਮੇਰੇ ਸਾਡੇ ਧੁੱਪੇ ਨਾਲ ਡਿਊਟੀ ਲੱਗੇ ਹਾਂਜੀ ਤੇ ਤੁਹਾਡਾ ਇਹ ਤਨੀ ਚੱਕਰ ਵੀ ਤੁਸੀਂ ਤਾਂ ਮੈਂ ਤੁਹਾਡੀ ਬੜਾ ਬਚਾ ਕਰ ਰਿਹਾ ਜੀ ਮੈਂ ਬੜਾ ਬਚਾ ਕਰ ਰਿਹਾ ਇਹਨਾਂ ਦਾ ਧੁੱਪੇ ਛਾਵੇਂ ਮੈਂ ਮਤਲਬ ਨਹੀਂ ਨਹੀਂ ਮਤਲਬ ਜੇ ਤੁਹਾਡੀ ਡਿਊਟੀ ਧੁੱਪੇ ਲਾ ਦੇਣ ਕਿਤੇ ਨਹੀਂ ਲਾ ਦੇਣ ਫਿਰ ਆਪਾਂ ਕੀ ਕਰ ਕਰ ਸਕਦੇ ਹਾਂ ਜੀ ਹਣਾ ਨਹੀਂ ਇਹ ਚੱਕਰ ਚ ਤਾਂ ਨਹੀਂ ਕਰਾਇਆ ਬਈ ਨਹੀਂ ਨਹੀਂ ਸਰ ਪੁਲਿਸ ਤਾਂ ਪਹਿਲੀ ਭਰਤੀ ਹੋ ਗਈ ਸੀ ਮੈਂ ਬਾਅਦ ਮੈਂ ਤੁਸੀਂ ਬਾਅਦ ਚ ਭਰਤੀ ਹੋ ਕੇ ਅੱਗੇ ਨਿਕਲ ਗਏ ਹਾਂਜੀ ਮੈਂ ਤਾਂ ਹੁਣ ਭਰਤੀ ਨਹੀਂ 21 ਦੇ ਵਿੱਚ ਇਹ ਹੁਣ ਭਰਤੀ ਹੋਏ ਨੇ ਜੀ ਵਿਆਹ ਤੋਂ ਬਾਅਦ ਜਦੋਂ ਇਹ ਮੈਨੂੰ ਦੇਖਦੇ ਸੀਗੇ ਕੁੜੀਆਂ ਕਿਹ ਅੱਗੇ ਨਿਕਲ ਜਾਂਦੀਆਂ ਨੇ ਜੀ ਕੁੜੀਆਂ ਵੈਸੇ ਹੀ ਬਹੁਤ ਅੱਗੇ ਨਿਕਲਦੀਆਂ ਜੀ ਹਨਾ ਕੁੜੀਆਂ ਤੇਜ਼ ਹੁੰਦੀਆਂ ਭਾਜੀ ਅੱਛਾ ਕਦੇ ਕੋਈ ਈਗੋ ਕਲੈਸ਼ ਹੁੰਦੀ ਹੈ ਨਹੀਂ ਮੈਮ ਪੱਕਾ ਨਹੀਂ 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 ਬਿਲਕੁਲ ਸਗੋ ਮੈਂ ਤੁਹਾਨੂੰ ਮੈਂ ਨਹੀਂ ਈਗੋ ਕਲੈਸ਼ ਨਹੀਂ ਹੁੰਦੀ ਬਿਕੋਜ਼ ਮੈਨੂੰ ਇਹਨਾਂ ਨੇ ਹੀ ਕਿਹਾ ਕਿ ਤੁਸੀਂ ਅੱਗੇ ਵਧੋ ਪੁਲਿਸ 'ਚ ਜਾਓ ਤਾ ਮੇਰੇ ਤੋਂ ਜ਼ਿਆਦਾ ਸ਼ਾਇਦ ਇਹ ਖੁਸ਼ ਹੁੰਦੇ ਦੋ ਮੀ ਫਾਰਮ ਪਾਣੀ ਮੈਂ ਖੁਦ ਮੈਂ ਵੀ ਮੈਂ ਹੀ ਪ੍ਰੈਸ ਕਰਕੇ ਦੇ ਕੇ ਉਹ ਮੈਂ ਪ੍ਰੈਸ ਕਰ ਗਿਆ ਵੈਰੀ ਗੁੱਡ ਅਜੇ ਭਾਈ ਇੱਕ ਉਦਾ ਪਰਸਨਲ ਜਿਹਾ ਸਵਾਲ ਪੁੱਛਾਈ ਹਾਂਜੀ ਹਾਂਜੀ ਤੁਸੀਂ ਕਦੇ ਰਿਸ਼ਵਤ ਲਈ ਭਾਜੀ ਨਹੀਂ ਨਹੀਂ ਪਰਮਾਤਮਾ ਦੀ ਕਿਤੇ ਨਹੀਂ ਕੋਈ ਏਡੀ ਗੱਲ ਨਹੀਂ ਨਾ ਨਾ ਸੱਚੀ ਗੱਲ ਹੈ ਵੈਸੇ ਵੈਸੇ ਹੀ ਹੁੰਦਾ ਹਾਂ ਹਾਂ ਨਹੀਂ ਮੈਂ ਦੱਸ ਰਿਹਾ ਜੀ ਤੇ ਮੈਮ ਤੁਸੀਂ ਨਾ ਮੈਂ ਤਾਂ ਬਿਲਕੁਲ ਪਸੰਦ ਮੈਂ ਤਾਂ ਬਿਲਕੁਲ ਅਗੇਂਸਟ ਹਮਾਫ ਕਰੋ ਸਰ ਫਿਲਮ ਦੇ ਵਿੱਚ ਜਿਹੜਾ ਸਾਡਾ ਮੇਰੇ ਵਾਲਾ ਕੈਰੈਕਟਰ ਥੋੜੀ ਰਿਸ਼ਬਤ ਲੈਂਦਾ ਪਰ ਨੀਰੂ ਜੀ ਨਹੀਂ ਬਿਲਕੁਲ ਨਹੀਂ ਲੈਂਦੇ ਮੇਰੇ ਵਰਗੇ ਨਹੀਂ ਬਿਲਕੁਲ ਹਾਂ ਬਿਲਕੁਲ ਤੁਹਾਡੇ ਵਰਗੇ ਇਹ ਭਾਜੀ ਮੇਰੇ ਵਰਗੇ ਨਹੀਂ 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 ਤੇ ਮੇਰਾ ਕੈਰੈਕਟਰ بگੜਿਆ ਹੋਇਆ ਜੀ ਫਿਲਮ 'ਚ ਮੇਰਾ ਇੱਕ ਸਵਾਲ ਸੀ ਵੀ ਜੇ ਮਤਲਬ ਕੋਈ ਚੋਰ ਹੋਵੇ ਤੇ ਜੇ ਇਹ ਫੜ ਲੈਣ ਤੇ ਤੁਹਾਨੂੰ ਬੁਰਾ ਤਾਂ ਨਹੀਂ ਲੱਗੂਗਾ ਹੁਣ ਬੁਰਾ ਘੱਟਾ ਲੱਗਣਾ ਤੁਸੀਂ ਤਾਂ ਪ੍ਰੈਸ ਕੀਤੀ ਵਰਦੀ ਉਹਨਾਂ ਦੀ ਹੈ ਨਾ ਬਤੋ ਇੰਨਾ ਪਿਆਰ ਹੀ ਬਹੁਤ ਜ਼ਿਆਦਾ ਹਾਂ ਮੈਨੂੰ ਲੱਗਿਆ ਇਹਨਾਂ ਨੇ ਨਹੀਂ ਫੜਿਆ ਕੋਈ ਗੱਲ ਨਹੀਂ ਮ ਕਿ ਤੂੰ ਇਦਾਂ ਵੀ ਹੋ ਸਕਦਾ ਵੀ ਤੁਸੀਂ ਫੜ ਲਓ ਤੇ ਕ੍ਰੈਡਿਟ ਆਪਾਂ ਕਹਿ ਦਿੰਨੇ ਹੁੰਨੇ ਆ ਪਰ ਡਿਪੈਂਡ ਕਰਦਾ ਜੀ ਚੋਰ ਤੇ ਕਿਉਂਕਿ ਮੰਨ ਲਓ ਕੋਈ ਤਕੜਾ ਚੋਰ ਫੜ ਲਈਏ ਤਾਂ ਪਤਾ ਲੱਗੇ ਵੀ ਮੈਡਮ ਤੋਂ ਜ਼ਿਆਦਾ ਤਕੜਾ ਵੀ ਐਡਾ ਤਕੜਾ ਜੱਫਾ ਲਾ ਨਹੀਂ ਸਕਦੇ ਆ ਫੜਿਆ ਨਹੀਂ ਜਾ ਸਕਦਾ ਫੜਿਆ ਨਹੀਂ ਜਾ ਸਕਦਾ ਤੁਹਾਡੀ ਕਿੰਨੇ ਵੇਲੇ ਡਿਊਟੀ ਆਫ ਹੁੰਦੀ ਜੀ ਕੋਈ ਟਾਈਮ ਨਹੀਂ ਆ ਵੈਸੇ ਸਰ ਡਿਊਟੀ ਦਾ ਜੀ ਹਾਂ ਜੀ ਮਤਲਬ 6 ਵਜੇ 7 ਵਜੇ ਨਹੀਂ ਨਹੀਂ ਸਰ ਕੋਈ ਟਾਈਮ ਨਹੀਂ ਆ ਨਾ ਡਿਊਟੀ ਤੇ ਜਾਣ ਦਾ 24 ਆਰਜ਼ ਵੀ ਹੋ ਸਕਦੀ ਹੈ ਪੰਜਾਬ ਪੁਲਿਸ ਵਿੱਚ ਡਿਊਟੀ ਤੇ ਜਾਣ ਦਾ ਟਾਈਮ ਤਾਂ ਹੈਗਾ ਪਰ ਆਉਣ ਦਾ ਕੋਈ ਸਮਾਂ ਨਹੀਂ ਕਿਉਂਕਿ ਸਰ ਜੇ ਆਪਾਂ ਤੁਹਾਡਾ ਵੀ ਜੀ ਮੇਰਾ ਥੋੜਾ ਠੀਕ ਹੈ ਲੈ ਤੁਹਾਡਾ ਕਿੰਨੇ ਵਜੇ ਹੈ ਹੈ 8 ਵਜੇ ਤੋਂ ਪਹਿਲਾਂ ਆ ਜਾਂਦੇ 8 ਵਜੇ ਤੋਂ ਪਹਿਲਾਂ ਤੁਹਾਨੂੰ ਆਫ ਦੇ ਦਿੰਦੇ ਹਾਂ ਹਾਂਜੀ ਠੀਕ ਹੈ ਕਿਉਂਕਿ ਇਹਨਾਂ ਦਾ ਟੈਕਨੀਕਲ ਦੇ ਵਿੱਚ ਹੋਣ ਕਰਕੇ ਥੋੜਾ ਜਿਹਾ ਬਚਾਅ ਹੋ ਜਾਂਦਾ ਤੁਸੀਂ ਗਰਾਊਂਡ ਤੇ ਆਂ ਹਾਂਜੀ ਅਸੀਂ ਡਿਸਟ੍ਰਿਕਟ ਪੁਲਿਸ ਵਾਲੇ ਆ ਤਾਂ ਕਿਉਂਕਿ ਐ ਸੋਸਾਇਟੀ ਦਾ ਪਤਾ ਹੈ ਕ੍ਰਾਈਮ ਦਾ ਕੋਈ ਲਿਮਟ ਨਹੀਂ ਹੈ ਤਾਂ ਕਿਸੇ ਵੀ ਵਕਤ ਕਿਸੇ ਵੀ ਟਾਈਮ ਸਾਨੂੰ ਹਾਜ਼ਰ ਹਣ ਤੁਸੀਂ ਕਿਸੇ ਦੇ ਮਾਰਿਆ ਵੀ ਅੱਜ ਤੱਕ ਨਹੀਂ ਬਿਲਕੁਲ ਨਹੀਂ ਥੱਪੜ ਦਿਲ ਕਰਦਾ ਕਦੀ ਨਾ ਦਿਲ ਤਾਂ ਨਹੀਂ ਕਰਦਾ ਐਸੇ ਪਰ ਜੀ ਗੁੱਸਾ ਕਦੇ ਇਹਨਾਂ ਦਾ ਘਰ ਆਇਆ ਹੋ ਪੇ ਹੋ ਸਕਦਾ ਹੈ ਮੇਰੇ ਲੱਗਿਆ ਹੋਵੇ ਇਹਦੇ ਹੋ ਸਕਦਾ ਉਹ ਚੋਰ ਦੇ ਨਹੀਂ ਚੋਰ ਦੇ ਨਹੀਂ ਕਿਤਾ ਉਹ ਸ਼ਾਇਦ ਚੋਰ ਵਾਲਾ ਗੁੱਸਾ ਮੇਰੇ ਤੇ ਨਿਕਲ ਜਾਂਦਾ ਹੋਣਾ ਵੀ ਆਪੇ ਉੱਥੇ ਤਾਂ ਮੇਰਾ ਵਸਣ। ਐਕਚੁਅਲੀ ਜਿਹੜੀ ਤੁਹਾਡੀ ਜੌਬ ਆ ਬਹੁਤ ਸਟ੍ਰੈਸ ਵਾਲੀ। ਹਾਂਜੀ ਹਾਂਜੀ। ਮਤਲਬ ਜਿੱਥੇ ਸਟ੍ਰੈਸ ਸ਼ੁਰੂ ਹੁੰਦਾ ਉੱਥੇ ਤੁਹਾਡੀ ਜੌਬ ਸ਼ੁਰੂ ਹੁੰਦੀ ਆ। ਸਹੀ ਗੱਲ ਆ। ਅੱਛਾ ਜੇ ਭਾਜੀ ਤੁਹਾਨੂੰ ਕਿਹਾ ਜਾਵੇ ਦੋਨਾਂ ਨੂੰ ਇਕੱਠੇ ਤੁਸੀਂ ਕਿਸੇ ਮਿਸ਼ਨ ਤੇ ਜਾਣਾ ਹੈ। ਕੋਈ ਚੋਰ ਫੜ ਕੇ ਲੈ ਕੇ ਆਉਣਾ। ਤੁਸੀਂ ਕਿੱਥੇ ਜਾਣਾ ਪਸੰਦ ਕਰੋਗੇ? ਅਮਰੀਕਾ। ਅਮਰੀਕਾ? ਅਮਰੀਕਾ ਜਾਂ ਪੈਰਿਸ ਇਧਰ। ਹਾਂ ਅਮਰੀਕਾ ਨਾਲੇ ਕੰਟਰੀ ਕੋ ਬੁਲਾਉਂਦਾ। ਅਮਰੀਕਾ ਪੈਰਿਸ। ਇਹ ਇਹ ਕਹਿੰਦੇ ਜ਼ਿੰਦਗੀ ਨਹੀਂ ਜੀ ਇੱਕ ਕਦੇ ਪਹਿਲਾਂ ਚਲੋ ਜਿੱਥੇ ਆਪਣਾ ਬਜਟ ਬਣਿਆ ਆਪਾਂ ਪਹਿਲਾਂ ਬੰਨੀ ਸਰਕਾਰੀ ਸਰਕਾਰੀ ਖਰਚੇ ਤੇ ਜਾਵਾਂਗੇ ਜਦੋਂ ਚੋਰ ਫੜਨ ਜਾਵਾਂਗੇ ਫਿਰ ਸਰਕਾਰੀ ਖਰਚੇ ਤੇ ਜਾਵਾਂਗੇ ਇਹ ਤਾਂ ਬਹੁਤ ਵਧੀਆ ਜੀ ਹੈਨਾ ਜੀ ਫੇਰ ਤਾਂ ਪੈरिस ਜਾਵਾਂਗੇ ਅੱਛਾ ਜੇ ਸਰਕਾਰੀ ਖਰਚੇ ਤੇ ਜਿਹੜਾ ਫਿਰ ਪੈरिस ਜੇ ਆਪਦੇ ਤੇ ਜਾਣਾ ਫਿਰ ਅਮਰੀਕਾ ਠੀਕ ਹੈ ਠੀਕ ਹੈ ਵੈਰੀ ਗੁੱਡ ਨਹੀਂ ਵੈਰੀ ਗੁੱਡ ਅਮਰੀਕਾ ਵੀ ਕਾਫੀ ਮਹਿੰਗਾ ਹੈ। ਹਾਂ ਖਰਚਾ ਖਾਸਾ ਕਰੀਏ। ਥਾਈਲੈਂਡ ਚਲੇ ਜਾਓ। ਖਰਚਾ ਤਾਂ ਇਦਾਂ ਹੀ ਹੋਣਾ ਜੀ ਚਾਹੇ ਮਹਿੰਗਾ ਚਾਹੇ ਸਸਤਾ। ਤਰਖਾਸ ਸੇਵ ਹੋ ਤੁਹਾਡੀ? ਸੌਰੀ। ਹਾਂ ਨਹੀਂ ਸਰ ਮੇਰੀ ਹੱਲੇ ਥੋੜੀ ਹੈਗੀ ਹੈ ਜਿਆਦਾ। ਕਿਉਂਕਿ ਮੈਂ ਤਾਂ ਨਿਊ ਰਿਕਰੂਟਡ ਆ ਤਾਂ ਮੇਰੀ ਹਜੇ ਘਾਟੇ ਨਹੀਂ ਜ਼ਿਆਦਾ। ਅੱਛਾ ਮੈਂ ਆਪਣੇ ਸੇਵ ਕਰ ਲੈਂਦੇ ਆ ਦੇ ਖਰਚ ਲੈ ਲੈਂਦੇ ਆ। ਅੱਛਾ ਮੇਲ ਫੀਮੇਲ ਦੀ ਮਤਲਬ ਉਹ ਪੇ ਤੁਹਾਡੇ ਵੱਡਾ ਪੁੱਛਣਾ ਸਵਾਲ। ਹਾਂਜੀ। ਮੇਲ ਫੀਮੇਲ ਦੀ ਪੇ ਬਰਾਬਰ ਹੁੰਦੀ ਹੈ? ਹਾਂਜੀ ਹਾਂਜੀ ਸਾਰਾ ਕੁਝ ਬਰਾਬਰ ਹੈ। ਮੈਂ ਤੁਹਾਡੀ ਘਟ ਘੱਟ ਜੀ। ਕਿਉਂਕਿ ਮੈਂ ਤੁਸੀਂ ਜੋਬ ਕਰ ਸਕਦੇ ਜੀ ਅਸੀਂ ਜੀ ਪੰਜਾਬ ਪੁਲਿਸ ਦੇ ਵਿੱਚ 58 ਸਾਲ ਤੱਕ ਕਰਦਾ ਸੀ ਤੁਸੀਂ ਵੀ ਹਾਂਜੀ ਤੇ ਉਸ ਤੋਂ ਬਾਅਦ ਤੁਸੀਂ ਕੀ ਸੋਚਿਆ ਅਸੀਂ ਜੀ ਇਹੀ ਸੋਚਿਆ ਵੀ ਅਸੀਂ ਲਾਈਫ ਇੰਜੋਏ ਕਰਾਂਗੇ ਜੇ ਮੇਰਾ ਕੋਈ ਵਿਚਾਰ ਬਣਦਾ ਹੈ ਵਿੱਚ ਇਹਨਾਂ ਦੇ ਵਿਚਾਰ ਆ ਜਾਂਦੇ ਨੇ ਫਿਰ ਮੈਂ ਆਪਣੇ ਵਿਚਾਰ ਛੱਡ ਦਿੰਦਾ ਫਿਰ ਮੈਂ ਆਪਣੇ ਵਿਚਾਰ ਛੱਡ ਦਿੰਦਾ ਕਿਉਂਕਿ ਮੇਰੇ ਵਿਚਾਰ ਇਹਨਾਂ ਦੇ ਨਾਲ ਹੀ ਸਹਿਮਤੀ ਹੋਣੀ ਆ ਬਹੁਤ ਰੇਅਰ ਪਰਸਨ ਹੁੰਦੇ ਨੇ ਜਿਨ੍ਹਾਂ ਲਈ ਏਜ ਮੈਟਰ ਨਹੀਂ ਕਰਦੀ ਆ ਵੀ ਉਹ ਆਪਣੀ ਲਾਈਫ ਨੂੰ ਇੰਜੋਏ ਕਰਦੇ ਨੇ ਹਾਂਜੀ ਨੰਨਾ ਮਜਾਕ ਹੈ ਹਾਂ ਤੁਹਾਡੇ ਤੋਂ ਮੈਂ ਜੋ ਚੀਜ਼ ਸਿੱਖੀ ਹੈ ਪਾਜੀ ਵੀ ਬੰਦੇ ਦੀ ਨੀਤ ਸਿੱਧੀ ਹੋਵੇ ਪ੍ਰਮਾਤਮਾ ਆਪੇ ਹੀ ਦਿੰਦਾ ਬਹੁਤ ਦਿੰਦਾ ਮਾਰੇ ਆਪੇ ਕਰ ਦਿੰਦਾ ਹਾਂ ਜਿੰਨੀ ਆਪਣੀ ਸੋਚ ਹੁੰਦੀ ਹੈ ਉਸ ਤੋਂ ਬਹੁਤ ਗੁਣਾ ਜ਼ਿਆਦਾ ਦਿੰਦਾ ਤਾਂ ਅਸੀਂ ਇਸੇ ਲਈ ਅਸੀਂ ਸੋਚਿਆ ਵੀ ਅਸੀਂ ਸੌਂ ਵੀ ਬੈਠੇ ਆ ਵੀ ਸੋਚਿਆ ਨਹੀਂ ਸੀ ਪਰ ਬੈਠੇ ਆ ਓਕੇ ਥੈਂਕ ਯੂ ਤੁਹਾਡੇ ਹੋਣ ਤੁਹਾਡਾ ਬਹੁਤ ਬਹੁਤ ਧੰਨਵਾਦ ਤੁਸੀਂ ਸਾਡੇ ਅਸੀਂ ਸੋਚਿਆ ਜੀ ਅਸੀਂ ਅਸੀਂ ਇਮਾਨਦਾਰੀ ਨਾਲ ਚੱਲੀਏ ਤੇ ਪ੍ਰਮਾਤਮਾ ਨੇ ਪਤਾ ਨਹੀਂ ਕਿੰਨਾ ਕੁਛ ਚੰਗਾ ਦਿਖਾਉਣਾ ਹੈ। ਤੇ ਥੈਂਕ ਯੂ ਭਾਜੀ। ਬਹੁਤ-ਬਹੁਤ ਸ਼ੁਕਰੀਆ। ਅਸੀਂ ਆਏ ਬਹੁਤ ਹੀ ਪਿਆਰੇ ਤੁਸੀਂ ਲੱਗ ਰਹੇ ਹੋ। ਬਹੁਤ ਹੀ ਪਿਆਰਾ ਤੁਹਾਡਾ। ਮਾਹਰ ਤੁਹਾਨੂੰ ਚੜ੍ਹਦੀ ਕਲਾ ਰੱਖਣ। ਤੁਸੀਂ ਹਮੇਸ਼ਾ ਖੁਸ਼ ਰਹੋ। ਤੁਸੀਂ ਦੇਖਿਓ ਅੱਜ ਨੀਰੂ ਜੀ ਕਿੰਨਾ ਝਟਕਦੇ ਮੈਨੂੰ ਫਿਲਮ ਵਿੱਚ। ਬੱਸ ਤੁਹਾਨੂੰ ਘਰ ਦੀ ਆਦਾ ਹੈ। ਲੈ ਕੇ ਜਾਉਂਗੀ ਥੋੜੇ ਜਿਹਾ। ਹਾਂ। ਬੱਸ ਵੇਹ ਤਾਂ ਤੁਸੀਂ ਦਬੇ ਲਓ ਭਾਜੀ। ਥੈਂਕ ਯੂ ਭਾਜੀ। ਥੈਂਕ ਯੂ। ਥੈਂਕ ਯੂ। ਥੈਂਕ ਯੂ। ਥੈਂਕ ਯੂ।